ਸਤਿ ਸ਼੍ਰੀ ਅਕਾਲ ਮਿੱਤਰੋ, ਅੱਜ ਆਪਾਂ ਖੜੇ ਆ ਉਰੇ ਜਾਖਲ ਘੱਗਰ ਨਦੀ ਤੇ। ਸੋ ਮਿੱਤਰੋ, ਆਪਾਂ ਹੁਣ ਲੈਂਦੇ ਆ ਸਵਾਲ ਜਵਾਬ, ਪੁੱਛਦੇ ਆ ਬਾਈਆਂ ਤੋਂ। ਆਇਆ ਗਗਨ, ਦਿਖਾ ਦੇ ਬਾਈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿਹੜਾ ਪਿੰਡ ਹੈ ਆਪਣਾ?
ਪਿੰਡ ਰੇਨਆਲੀ ਹੈ ਜੀ।
ਰੇਨਆਲੀ। ਬਾਈ, ਆਪਣਾ ਕਿਹੜਾ ਪਿੰਡ ਹੈ?
ਆਪਣਾ ਵੀ ਰੇਨਆਲੀ ਪਿੰਡ ਹੈ ਜੀ।
ਅੱਛਾ ਬਾਈ ਜੀ, ਆਪਣੇ ਘੱਗਰ ਦੇ ਹਾਲਾਤ ਕੀ ਨੇ ਤੁਹਾਡੀ ਸਾਈਡ?
ਹਾਲਾਤ ਤਾਂ ਜੀ ਖਰਾਬ ਹੀ ਨੇ ਹਲੇ ਤਾਂ ਜੀ, ਪਾਣੀ ਵਧੀ ਜਾਂਦਾ ਦਿਨੋਂ ਦਿਨ ਜੀ, ਘਟ ਨਹੀਂ ਰਿਹਾ ਪਾਣੀ ਬਿਲਕੁਲ ਵੀ ਜੀ।
ਅੱਛਾ ਜੀ।
ਤੇ ਜਦੋਂ ਵੀ ਸਾਡੇ ਪਾਣੀ ਪਿੱਛੋਂ ਆਉਂਦਾ ਹੈ ਜੀ, ਇਧਰੋਂ ਘਮੋਰ ਘਾਟ ਕਣੀ ਫੂਲਦ ਕਣੀ ਟੁੱਟਦਾ ਜੀ, ਸਾਡੇ ਪਿੰਡ ਕਣੀ ਜੀ ਸਾਰੇ ਕਈ ਪੰਦਰਾਂ ਵੀਹ ਪਿੰਡ ਨੇ ਜੀ, ਸਾਰੇ ਤਬਾਹ ਹੋ ਜਾਂਦੇ ਨੇ, ਫਸਲਾਂ ਸਾਰੀਆਂ ਡੁੱਬ ਜਾਂਦੀਆਂ ਨੇ ਜੀ।
ਅੱਛਾ ਜੀ। ਠੀਕ ਹੈ ਜੀ।
ਘੱਟੋ ਸਾਡੇ ਰੇਨਆਲੀ ਪਿੰਡ ਦਾ ਜੀ ਘੱਟੋ ਘੱਟ ਪੰਜ ਛੇ ਸੌ ਕਿੱਲਾ ਮਾਰ ਹੈ ਜੀ, ਤੇ ਉਹਦੇ ਨਾਲ ਵਾਲੇ ਪਿੰਡਾਂ ਦੇ ਵਿੱਚ ਵੀ ਨੁਕਸਾਨ ਬਹੁਤ ਹੋ ਜਾਂਦਾ ਜੀ, ਪਿੰਡ ਦੇ ਵਿੱਚ ਪਾਣੀ ਵੜਨ ਨੂੰ ਹੋ ਜਾਂਦਾ ਜੀ।
ਅੱਛਾ, ਬਾਰਿਸ਼ ਦਾ ਪਾਣੀ ਕਿਵੇਂ ਹੈ ਜੀ ਉਹਦੀ ਬਾਰਿਸ਼ ਬੁਰਸ਼ ਤੁਹਾਡੇ ਪਿੰਡ?
ਸਾਡੇ ਪਿੰਡ ਜੀ ਬਾਰਿਸ਼ ਦਾ ਪਾਣੀ ਇਕੱਠਾ ਹੋ ਜਾਂਦਾ ਜੀ, ਨਿਕਲਣ ਦਾ ਕੋਈ ਰਾਹ ਨਹੀਂ ਹੈਗਾ ਜੀ। ਜਿਹੜਾ ਛੱਪੜ ਛੁੱਪੜ ਹੈ ਜੀ, ਨਾ ਕੋਈ ਉਹਦੀ ਸਫਾਈ ਵੀ ਜਾਂ ਵੀ ਉਹਦੇ ਵਿੱਚ ਕਵਰ ਹੋ ਜਾਏ ਪਾਣੀ ਜੀ, ਸਾਰਾ ਓਵਰਫਲੋ ਹੋ ਜਾਂਦਾ ਜੀ, ਉਹਦੀ ਸਫਾਈ ਨਹੀਂ ਹੈਗੀ ਜੀ, ਸਾਰਾ ਘਰਾਂ 'ਚ ਪਾਣੀ ਵੜ ਜਾਂਦਾ ਜੀ। ਤੇ ਜਿਹੜੇ ਮੋੜ ਨੇ ਜੀ ਆਲੇ ਦੁਆਲੇ, ਜਿਵੇਂ ਹੁਣ ਪਿੰਡ ਦੇ ਮੋੜ ਨੇ ਜੀ, ਉਹਦੇ ਵਿੱਚ ਜਦੋਂ ਪਾਣੀ ਮੀਂਹ ਪੈਂਦਾ ਜੀ, ਸਾਰਾ ਨਾਲੀਆਂ ਬਲੌਕ ਹੋ ਜਾਂਦੀਆਂ ਨੇ ਜੀ, ਉਹਦਾ ਨਿਕਲਣ ਦਾ ਕੋਈ ਨਿਕਾਸੀ ਨਹੀਂ ਹੈਗੀ ਜੀ।
ਅੱਛਾ ਜੀ, ਅੱਛਾ।
ਹਾਂਜੀ।
ਸੋ ਮਿੱਤਰੋ, ਆਹ ਦੇਖ ਲਓ ਬਾਈਆਂ ਦੇ ਹਾਲਾਤ ਪਿੰਡ ਦੇ, ਤੇ ਆਪਾਂ ਸਰਕਾਰ ਨੂੰ ਆਹੀ ਕਹਿੰਦੇ ਹਾਂ ਵੀਰੇ, ਸਰਕਾਰ ਤੋਂ ਕੋਈ ਮਦਦ ਮਿਲੀ ਜਾਂ ਨਹੀਂ ਮਿਲੀ?
ਹਲੇ ਤੱਕ ਤਾਂ ਕੁਝ ਨਹੀਂ ਮਿਲੀ ਜੀ, ਜੇ ਮਿਲੀ ਹੁੰਦੀ ਹੁਣ ਤਾਂ ਠੀਕ ਹੋਣਾ ਚਾਹੀਦਾ ਸੀਗਾ ਜੀ।
ਸਹੀ ਗੱਲ ਹੈ ਬਾਈ ਜੀ।
ਤੇ ਉਹ ਸਾਰਾ ਛੱਪੜ ਹੈ ਜੀ ਜਿਹੜਾ, ਉਹ ਓਵਰਫਲੋ ਹੋ ਕੇ ਪਾਣੀ ਖੇਤਾਂ 'ਚ ਡਿੱਗੀ ਜਾਂਦਾ ਜੀ, ਨਾਲ ਦੇ ਸਾਰੀਆਂ ਫਸਲਾਂ ਖਰਾਬ ਹੋਈ ਜਾਂਦੀਆਂ ਨੇ। ਜਿੰਨਾ ਚਿਰ ਉਹਦੀ ਨਿਕਾਸੀ ਨਹੀਂ ਹੁੰਦੀ ਜੀ, ਉਨਾ ਚਿਰ ਕੋਈ ਕੰਮ ਨਹੀਂ ਹੋ ਸਕਦਾ ਜੀ ਉਹਦਾ।
ਹਾਂ, ਫ- ਫਸਲਾਂ ਫਸਲਾਂ ਦਾ ਕਿੰਨਾ ਕੁ ਨੁਕਸਾਨ ਹੈ ਵੀਰੇ ਤੁਹਾਡੇ ਪਿੰਡ?
ਹਲੇ ਤੱਕ ਤਾਂ ਜੀ ਸਮਝ ਲਓ ਕੋਈ ਨੁਕਸਾਨ ਨਹੀਂ ਹੈਗਾ ਵੈਸੇ, ਜਿਹੜਾ ਛੱਪੜ ਦੇ ਨਾਲ ਨਾਲ ਫਸਲਾਂ ਨੇ ਜਿੰਨੀਆਂ ਵੀ ਜੀ, ਉਹਦੇ ਵਿੱਚ ਤਾਂ ਵੈਸੇ ਪਾਣੀ ਡਿੱਗੀ ਜਾਂਦਾ, ਉਹਦਾ ਤਾਂ ਨੁਕਸਾਨ ਮੰਨਣਾ ਹੀ ਪਊਗਾ ਜੀ ਆਪਾਂ ਨੂੰ, ਜੋ ਪਾਣੀ ਨਿਕਲ ਨਹੀਂ ਰਿਹਾ ਜੀ।
ਹਾਂ, ਨੁਕਸ- ਨੁਕਸਾਨ ਦੇ ਕਿਰਦਾਰ ਤੇ ਤਾਂ ਹੈਗੇ ਨਹੀਂ ਨੇ ਫਸਲਾਂ ਹਜੇ।
ਹਾਂਜੀ ਹਾਂਜੀ, ਨੁਕਸਾਨ ਦੇ ਵਿੱਚ ਤਾਂ ਹੈਗੀਆਂ ਨੇ ਨਹੀਂ ਜੀ।
ਅਹ ਕਿੰਨਾ ਕਿੰਨਾ ਨੁਕਸਾਨ ਹੋ ਸਕਦਾ ਵੀਰੇ ਜੇ ਪਾਣੀ ਟੁੱਟ ਗਿਆ ਤਾਂ?
ਘੱਟੋ ਘੱਟ ਜੀ ਮੰਨ ਕੇ ਚੱਲੋ ਤੁਸੀਂ ਛੇ ਸੱਤ ਸੌ ਕਿੱਲਾ ਨੁਕਸਾਨ ਹੋ ਸਕਦਾ ਜੀ। ਤੇ ਗਰੀਬਾਂ ਦੀ ਬਾਹਰ ਬਾਈ ਬਸਤੀ ਹੈ ਜੀ, ਉਹਦੇ ਵਿੱਚ ਵੀ ਪਾਣੀ ਵੜਨ ਦੀ ਪੂਰੀ ਸੰਭਾਵਨਾ ਹੋ ਜਾਂਦੀ ਹੈ ਜੀ।
ਤੇ ਮਜ਼ਦੂਰ ਵਰਗ ਦਾ ਵੀਰੇ ਕੋਈ ਘਰ ਮਕਾਨ ਜਾਂ ਕੁਝ ਹੋਰ ਡਿੱਗਿਆ ਤਾਂ ਨਹੀਂ ਹੈਗਾ ਕਿਸੇ ਦਾ?
ਸਾਡੇ ਪਿੰਡ ਦੇ ਵਿੱਚ ਇੱਕ ਬਾਹਰ ਬਾਈ ਬਸਤੀ ਹੈ ਜੀ, ਉਹਨਾਂ ਦੇ ਵਿੱਚ ਨਾ ਜੀ ਇੱਕ ਆਪਣੇ ਵਿਧਵਾ ਔਰਤ ਹੈ ਜੀ, ਤੇ ਉਹਦਾ ਮਕਾਨ ਬਹਿ ਗਿਆ ਜੀ।
ਅੱਛਾ ਜੀ।
ਠੀਕ ਹੈ ਜੀ, ਉਹਨਾਂ ਨੇ ਵਿਚਾਰਿਆਂ ਨੇ ਪਿੰਡ ਦੇ ਵਿੱਚ ਕੰਮਕਾਰ ਕਰਦੀ ਸੀ ਘਰਾਂ ਦੇ ਵਿੱਚ ਜੀ।
ਹਾਂਜੀ।
ਤੇ ਪਿਛਲੇ ਪਾਸੇ ਇੱਕ ਛੱਪੜ ਹੈ ਜੀ, ਉਸੇ ਬਸਤੀ ਦੇ ਵਿੱਚ ਜਿਹੜੀ ਬਾਹਰ ਗਰੀਬਾਂ ਦੀ ਬਸਤੀ ਬਣੀ ਪਈ ਹੈ ਜੀ, ਉਹਦੇ ਵਿੱਚ ਵੀ ਉਹ ਛੱਪੜ ਦੀ ਕੋਈ ਸਫਾਈ ਨਹੀਂ ਹੈਗੀ ਜੀ।
ਅੱਛਾ ਜੀ।
ਭਰ ਕੇ
ਹਾਂਜੀ, ਉਹ ਭਰ ਕੇ ਉਹੀ ਜਿਹੜੀਆਂ ਜੀ ਛੱਪੜ ਹੈ
ਉਹ ਆ-
ਪਾਣੀ ਖੜਾ ਜ਼ਿਆਦਾ ਹੋਣ ਕਰਕੇ ਉਹ ਘਰ ਬਹਿ ਗਿਆ।
ਜੀ, ਛੱਪੜ ਦਾ ਪਾਣੀ ਆ ਨਾ ਜੀ, ਹਾਂਜੀ, ਉਹ ਸਾਰਾ ਛੱਪੜ ਦਾ ਪਾਣੀ ਇੱਧਰ ਆ ਕੇ ਨਾਲੀਆਂ ਬਲੋਕ ਹੋ ਜਾਂਦੀਆਂ ਨੇ, ਉਹਦੇ ਬੈਕ ਸਾਈਡ ਤੇ ਸਾਰਾ ਪਾਣੀ ਲੱਗ ਕੇ ਉਹ ਘਰ ਇਸ ਕਾਰਨ ਬਹਿ ਗਿਆ ਜੀ।
ਹੂੰ ਹੂੰ ਹੂੰ। ਅੱਛਾ, ਉਹ ਮਾਤਾ ਬਜ਼ੁਰਗ ਨੂੰ ਮਿਲੀ ਹੈ ਕੋਈ ਸਹਾਇਤਾ ਸਰਕਾਰ ਵੱਲੋਂ?
ਹਾਂਜੀ, ਹਲੇ ਤੱਕ ਤਾਂ ਕੁਝ ਨਹੀਂ ਮਿਲਿਆ ਨਾ ਜੀ, ਉਹ ਗਲੀਆਂ ਵੀ ਸਾਰੀਆਂ ਪਾਣੀ ਦੀਆਂ ਭਰੀਆਂ ਪਈਆਂ ਪਿੱਛੋਂ ਜੀ, ਹਜੇ ਤੱਕ ਕੋਈ ਪੈਸਾ ਨਹੀਂ ਮਿਲਿਆ ਉਹਨਾਂ ਨੂੰ ਗਰੀਬਾਂ ਨੂੰ ਜੀ।
ਅੱਛਾ ਜੀ, ਇਕੱਲੀ ਮਾਤਾ ਕਮਾਉਣ ਵਾਲਾ ਹੈ ਨਹੀਂ ਕੋਈ ਹੈ?
ਹਾਂ, ਕਮਾਉਣ ਵਾਲਾ ਹੈ ਨਹੀਂ ਜੀ, ਦੋ ਜਵਾਕ ਨੇ, ਉਹ ਵਿਚਾਰੇ ਮਾੜੀ ਮੋਟੀ ਦਿਹਾੜੀ ਮਜ਼ਦੂਰੀ ਕਰ ਲੈਂਦੇ ਨੇ ਜੀ, ਟਾਈਮ ਪਾਸ ਕਰੀ ਜਾਂਦੇ ਨੇ, ਪਰ ਉਹ ਗੱਲ ਨਹੀਂ ਹੈਗੀ ਜੀ।
ਅਸੀਂ ਤੁਹਾਡੇ ਚੈਨਲ ਥਰੂ ਸਰਕਾਰ ਤੋਂ ਹੀ ਅਪੀਲ ਕਰਦੇ ਹਾਂ, ਉਸ ਗਰੀਬ ਔਰਤ ਨੂੰ ਕੋਈ ਨਾ ਕੋਈ ਸਹਾਰਾ ਦਿੱਤਾ ਜਾਵੇ।
ਹਾਂਜੀ।
ਲੋ ਮਿੱਤਰੋ, ਤੁਸੀਂ ਦੇਖ ਹੀ ਸਕਦੇ ਹੋ ਸਰਕਾਰਾਂ ਦੇ ਹਾਲਾਤ ਕਿਹੋ ਜਿਹੀ ਸਰਕਾਰਾਂ ਹੋ ਰਹੀਆਂ ਨੇ, ਘਟੀਆ ਸਰਕਾਰਾਂ ਆਪਣੀਆਂ। ਇਹ ਪਜਾਮੇ ਲਵੇੜ ਲਵੇੜ ਕੇ ਆ ਜਾਂਦੇ ਨੇ, ਪਜਾਮੇ ਲਵੇੜੇ ਤੋਂ ਕੁਝ ਨਹੀਂ ਬਣਦਾ ਮਿੱਤਰੋ। ਪਿੰਡਾਂ 'ਚ ਆਓ, ਪਿੰਡਾਂ 'ਚ ਗੇੜਾ ਮਾਰ ਕੇ ਜਾਓ, ਦੇਖੋ ਕੀ ਹਾਲਾਤ ਨੇ ਆਪਣੇ ਪਿੰਡਾਂ ਦੇ, ਕੀ ਸਥਿਤੀ ਹੈ।
ਐਵੇਂ ਥੋੜ੍ਹੀ ਆ ਲਵੇੜ ਕੇ ਪਜਾਮਾ ਦੋ ਮਿੰਟ ਲਾ ਕੇ ਆਪਦਾ ਆਪਾਂ ਨੂੰ ਕੋਈ ਫੇਮ ਮਿਲ ਜੂਗਾ ਜਾਂ ਹੋ ਮਿਲ ਜੂਗਾ। ਸਰਕਾਰਾਂ ਤੋਂ ਆਪਾਂ ਇਹੀ ਨਹੀਂ ਚਾਹੁੰਦੇ ਵੀ ਤੁਸੀਂ ਲਿਬੜ ਕੇ ਆਓ, ਅਸੀਂ ਚਾਹੁੰਦੇ ਹਾਂ ਵੀ ਸਾਡੇ ਘਰੇ ਗੇੜਾ ਮਾਰ ਕੇ ਜਾਓ, ਸਾਡੇ ਹਾਲਾਤ ਦੇਖ ਕੇ ਜਾਓ, ਸਾਡੇ ਨਾਲ ਕੀ ਬੀਤ ਰਹੀ ਆ, ਕੀ ਨਹੀਂ ਬੀਤ ਰਹੀ। ਪਿੰਡਾਂ 'ਚ ਤਾਂ ਕੀ ਹਾਲਾਤ ਹੋ ਰਹੀ ਹੈ, ਆਪ ਆਉਂਦੇ ਨੇ ਗੱਡੀ 'ਚ ਉਤਰ ਕੇ ਲਵੇੜ ਕੇ ਪਜਾਮਾ ਚਲੇ ਜਾਂਦੇ ਨੇ। ਸੋ ਮਿੱਤਰੋ, ਤੁਸੀਂ ਦੇਖ ਹੀ ਸਕਦੇ ਹੋ, ਜਿਵੇਂ ਬਾਈਆਂ ਨੇ ਦੱਸਿਆ, ਪਿੰਡ 'ਚ ਜਮਾਂ ਵੀ ਸਹੂਲਤ ਨਹੀਂ ਮਿਲੀ ਸਰਕਾਰ ਵੱਲੋਂ, ਵਿਚਾਰੀ ਮਾਤਾ ਨੂੰ ਨਹੀਂ ਕੋਈ ਸਹੂਲਤ ਮਿਲੀ। ਜੇ ਘੱਗਰ ਬਾਈ ਚਾਂਸ ਟੁੱਟ ਗਈ, ਪ੍ਰਮਾਤਮਾ ਨਾ ਕਰੇ ਵੀ ਟੁੱਟੇ, ਜੇ ਬਾਈ ਚਾਂਸ ਟੁੱਟ ਵੀ ਗਈ ਤਾਂ ਘੱਟੋ ਘੱਟ ਛੇ ਸੱਤ ਸੌ ਕਿੱਲਾ ਮਾਰਚ ਹੈ ਬਾਈ ਜੀ। ਤੇ ਪਾਣੀ ਦੀ ਗੱਲ ਕਰੀਏ ਤਾਂ ਪਾਣੀ ਦਾ ਕੋਈ ਨਿਕਾਸ ਨਹੀਂ ਹੈਗਾ ਇਹਨਾਂ ਦੇ ਪਿੰਡ 'ਚ। ਸੋ ਸਰਕਾਰ ਨੂੰ ਆਪਾਂ ਤਾਂ ਆਹੀ ਲਾਹਨਤ ਪਾਉਂਦੇ ਹਾਂ ਵੀ ਘਟੀਆ ਸਰਕਾਰ ਲਈ ਤੂੰ ਕੁਛ ਕਰਨਾ ਹੈ ਤਾਂ ਪਿੰਡਾਂ ਦੇ ਅੰਦਰ ਗੇੜਾ ਮਾਰ, ਪਿੰਡਾਂ ਦੇ ਯੂਜ ਕਰਦੇ।